Ferozepur ਦੇ ਵਿੱਚ ਨਹੀਂ ਘਟ ਰਿਹਾ Sutlej ਦਰਿਆ ਦਾ ਕਹਿਰ। ਪਾਣੀ ਦਾ ਪੱਧਰ ਨਾ ਘਟਣ ਕਾਰਨ ਲੋਕ ਪਰੇਸ਼ਾਨ ਨੇ। ਖੇਤਾਂ ਦੇ ਨਾਲ ਨਾਲ ਜੋ ਘਰ ਨੇ ਉਹ ਵੀ ਪਾਣੀ ਦੀ ਮਾਰ ਹੇਠ ਆ ਗਏ ਨੇ। ਤਾਂ ਘਰਾਂ ਦੀਆਂ ਛੱਤਾਂ ਦੇ ਉੱਤੇ ਰਹਿਣ ਨੂੰ ਲੋਕ ਮਜਬੂਰ ਹੋ ਗਏ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦੀ ਪਰੇਸ਼ਾਨੀ ਬਿਆਨ ਕਰ ਰਹੀਆਂ ਨੇ ਇਹ ਤਸਵੀਰਾਂ। ਤਾਂ ਪਿੰਡ ਕਿਲਚੇ ਦੇ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕੇ ਨੇ, ਕਿਹਾ ਕਿ ਅਜੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦੀ ਸਾਰ ਨਹੀਂ ਲਈ। ਤਾਂ ਲੋਕਾਂ ਨੇ ਸੂਬਾ ਸਰਕਾਰ ਨੂੰ ਮਦਦ ਦੀ ਗੁਹਾਰ ਲਾਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਏ, ਇਸ ਪਰੇਸ਼ਾਨੀ ਦੇ ਵੇਲੇ ਸਰਕਾਰ ਉਹਨਾਂ ਦੀ ਬਾਂਹ ਫੜੇ, ਜੋ ਅਜੇ ਤੱਕ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ Ferozepur ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕਾਂ ਨੇ ਸੂਬਾ ਸਰਕਾਰ ਨੂੰ ਮਦਦ ਦੀ ਗੁਹਾਰ ਲਾਈ ਹੈ। ਤਾਂ ਪਾਣੀ ਦਾ ਪੱਧਰ ਨਾ ਘਟਣ ਕਰਕੇ ਲੋਕ ਪਰੇਸ਼ਾਨ ਨੇ।
ਸਾਡੇ ਤੱਕ ਇੱਥੇ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ। ਅਸੀਂ PTC news ਦਾ ਧੰਨਵਾਦ ਕਰਦੇ ਹਾਂ, ਜਿਹੜੇ ਵੀਰ ਜੀ ਸਾਡੇ ਤੱਕ ਜਾਨ ਆਪਣੀ ਜੋਖਮ ਚ ਪਾ ਕੇ ਸਾਡੇ ਤੱਕ ਪਹੁੰਚੇ। ਅਸੀਂ ਦਿਲੋਂ ਇਹਦਾ ਧੰਨਵਾਦ ਕਰਦੇ ਹਾਂ ਤੇ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਉਣ। ਬਹੁਤ ਔਖਾ ਹੈ ਸਾਡਾ ਕੰਮ, ਛੱਤਾਂ ਤੇ ਬੈਠੇ ਹਾਂ, ਯਾਨੀ ਕਿ ਘਰੇ 4-4 ਫੁੱਟ ਪਾਣੀ, 3-3 ਫੁੱਟ ਪਾਣੀ ਹੋ ਗਿਆ ਹੈ। ਖਾਣ ਲਈ ਵੀ ਕੁਛ ਨਹੀਂ, ਨਾ ਪਸ਼ੂਆਂ ਲਈ, ਪਸ਼ੂ ਪਿੱਛੇ ਕੱਢ ਲਏ ਨੇ, ਬਾਕੀ ਸਾਡੇ ਖਾਣ ਲਈ ਵੀ ਕੁਛ ਨਹੀਂ ਹੈਗਾ।
ਅਸੀਂ ਇੱਥੇ ਤਕਰੀਬਨ 25 ਤੋਂ 30 ਘਰਾਂ ਜਿਹੜੇ ਹੜ੍ਹ ਕਾਰਨ ਵਿੱਚ ਫਸੇ ਹੋਏ ਆ। ਅਜੇ ਤੱਕ ਸਾਡੇ ਕੋਈ ਸਾਰ ਲੈਣ ਨਹੀਂ ਆਇਆ। ਆ PTC news ਵਾਲੇ ਹੈਗੇ ਆ, ਜਿਹੜੇ ਟੀਮ ਆ ਜਿਹੜੀ ਸਾਡੇ, ਚਲੋ ਸਾਡੇ ਤੱਕ ਪਹੁੰਚਿਆ, ਜਿਵੇਂ ਆਪਣੀ ਜਾਨ ਜੋਖਮ ਵਿੱਚ ਡਾਲ ਪਾ ਕੇ ਇੰਨੇ ਵਹਾਅ ਕਰਕੇ, ਪਰ ਸਾਡੇ ਤੱਕ ਅਜੇ ਕੋਈ ਵੀ ਸਰਕਾਰੀ ਕਰਮਚਾਰੀ ਜਾਂ ਇੱਦਾਂ ਦਾ ਕੋਈ ਨਹੀਂ ਪਹੁੰਚਿਆ, ਨਾ ਕੋਈ ਰਾਸ਼ਨ, ਨਾ ਕੋਈ ਚਾਰਾ ਮੱਝਾਂ ਦਾ। ਸਾਡੀ ਇਹੀ ਮੰਗ ਹੈ ਜੀ ਕਿ ਸਾਨੂੰ ਪਿੱਛੇ ਕੋਈ ਜਗ੍ਹਾ ਮਿਲ ਜਾਵੇ। ਚਲੋ ਜਦੋਂ ਹੜ੍ਹ ਆਉਂਦਾ, ਤੁਸੀਂ ਆ ਦੇਖੋ ਕਿੰਨਾ ਕਿੰਨਾ ਪਾਣੀ ਵਿੱਚ ਘਰਾਂ ਵਿੱਚ ਘੁਸ ਗਿਆ, ਸਾਰੇ ਖੇਤ ਬਰਬਾਦ ਹੋ ਗਿਆ। ਜਦੋਂ ਹੜ੍ਹ ਦੀ ਏਦਾਂ ਮਾਰ ਹੁੰਦੀ, ਚਲੋ ਅਸੀਂ ਪਿੱਛੇ ਜਾ ਕੇ ਕੋਈ ਆਪਣੇ ਜਵਾਕਾਂ ਦਾ ਕੋਈ ਥੋੜ੍ਹਾ ਜਿਹਾ ਆਪ ਸੇਫ ਹੋ ਜਾਈਏ।